Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਗੁਰਦੁਆਰਾ ਜੰਡ ਸਾਹਿਬ ਹਰਰਾਏਪੁਰ ਤਿੰਨਕੋਣੀ ਦੇ ਸੰਬੰਧ ਦੇ ਵਿੱਚ ਪਿੰਡਾਂ ਦੀ ਸੰਗਤ ਵੱਲੋਂ ਇਕੱਤਰਤਾ ਕਰਕੇ ਮਤਾ ਪਾਸ ਕੀਤਾ ਗਿਆ, ਜੋ S G P C Shri Amritsar Sahib Sahib ਵੱਲੋਂ ਉਪਰੋਕਤ ਗੁਰਦੁਆਰਾ ਸਾਹਿਬ ਤੇ ਕਬਜ਼ਾ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ। ਇਸ ਕਾਰਵਾਈ ਦੇ ਵਿਰੋਧ ਵਿੱਚ ਅੱਠ ਪਿੰਡਾਂ ਦੀਆਂ ਸੰਗਤਾਂ ਵਿੱਚ ਗੁੱਸਾ ਫੈਲ ਰਿਹਾ ਹੈ, ਕਿਉਂਕਿ ਸੌ ਸਾਲ ਪੁਰਾਣਾ ਸ੍ਰੀ ਹਰਰਾਏ ਸਾਹਿਬ ਜੀ ਦੇ ਸਥਾਨਾਂ ਦੀ ਸੇਵਾ ਸੰਭਾਲ ਇਹਨਾਂ ਨੌ ਪਿੰਡਾਂ ਵੱਲੋਂ ਕੀਤੀ ਜਾ ਰਹੀ ਹੈ। ਦਿਖਾਉਂਦੇ ਹਾਂ ਤੁਹਾਨੂੰ ਕੀ ਹੈ ਮਾਮਲਾ, ਕਰਦੇ ਹਾਂ ਗੱਲਬਾਤ ਪ੍ਰੈਸ ਕਾਨਫਰੰਸ ਦੇ ਵਿੱਚ। ਦੇਖਦੇ ਰਹੋ Punjabiyat Di Awaaz। ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਅਤੇ ਫਾਲੋ ਕਰਨਾ ਨਾ ਭੁੱਲੋ, ਤਾਂ ਕਿ ਹਰ ਖਬਰ, ਹਰ ਜਾਣਕਾਰੀ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬਾਈ। ਅਸੀਂ ਸਾਡੇ ਨਾਲ ਗੁਰਦੁਆਰਾ ਜੰਡ ਸਾਹਿਬ, ਗੁਰੂ ਹਰਰਾਏ ਸਾਹਿਬ ਜੀ ਦਾ ਗੁਰਦੁਆਰਾ ਜੀ, ਇਹ ਮੰਨ ਕੇ ਚੱਲੋ ਸੌ ਸਾਲ ਪੁਰਾਣਾ ਹੀ ਸਾਡਾ ਇਹ ਗੁਰਦੁਆਰਾ। ਇਹਦੇ ਵਿੱਚ ਹੁਣ ਸ਼੍ਰੋਮਣੀ ਕਮੇਟੀ ਆ ਕੇ ਕਹਿੰਦੀ ਜੀ ਵੀ ਇਹ ਸਾਡਾ ਗੁਰਦੁਆਰਾ ਜੀ। ਅਸੀਂ ਉਹ ਅੰਮ੍ਰਿਤਸਰ ਵੀ ਵੈਸੇ ਗਏ ਸੀਗੇ ਜੀ, ਤੇ ਉਹ ਕਹਿੰਦੇ ਕਹਿੰਦੇ ਵੀ ਇਹ ਗੁਰਦੁਆਰਾ ਸਾਡਾ ਪਹਿਲਾਂ ਦਾ ਹੋਇਆ ਵਾ, ਤੁਹਾਡੇ ਬਜ਼ੁਰਗ ਦੇ ਕੇ ਆਏ ਆ। ਉਹਦੇ ਵਿੱਚ ਹੀ ਮੰਨ ਕੇ ਚੱਲੋ ਬਜ਼ੁਰਗਾਂ ਵੇਲੇ ਦਾ ਦਿੱਤਾ ਤੇ ਫਿਰ ਇਹ ਪਹਿਲਾਂ ਕਬਜ਼ਾ ਲੈਣ ਕਿਉਂ ਨਹੀਂ ਆਈ? ਅਸੀਂ ਇਹੀ ਬੇਨਤੀ ਕਰਦੇ, ਜਿਹੜੇ ਸਾਡੇ ਅੱਠ ਪਿੰਡ ਆਈ, ਅੱਠੇ ਪਿੰਡ ਇਹ ਬਹੁਤ ਨਾਰਾਜ਼ ਆ। ਪੰਚਾਇਤਾਂ ਨਾਲ ਸਾਰੀਆਂ ਨਾਲ, ਗੁਰਦੁਆਰਿਆਂ ਕਮੇਟੀਆਂ ਨਾਲ ਸਾਡੀ ਮੀਟਿੰਗਾਂ ਹੋਈਆਂ ਜੀ। ਉਹ ਕਹਿੰਦੇ ਕਹਿੰਦੇ ਵੀ ਇਹ ਸੰਘਰਸ਼ ਆਪਾਂ ਵੀ ਵੱਡਾ ਕਰਨਾ ਸੀ, ਤਾਂ ਹੀ ਕਾਨਫਰੰਸ ਕਰਨ ਲੱਗੇ ਜੀ ਅੱਜ। ਬਸ ਆਹੀ ਗੱਲਬਾਤ ਸੀਗੀ।
ਤੁਸੀਂ ਮਿਲੇ ਹੋ ਕਿਸੇ ਨੇ ਇਸ ਸੰਬੰਧ ਚ ਗੁਰਦੁਆਰਾ?
ਹਾਂ ਜੀ, ਸਾਰਿਆਂ ਨੂੰ ਮਿਲੇ ਆ ਜੀ, ਸੁਖਬੀਰ ਬਾਦਲ ਨੂੰ ਵੀ ਮਿਲੇ ਆ ਜੀ, ਤੇ ਆਪਣਾ ਅਹ, ਬਾਜਵਾ ਮੰਨ ਕੇ ਚੱਲੋ ਬਣਾ ਵਾਲੀ ਵਾਲਾ ਪ੍ਰਧਾਨ ਆਪਣਾ ਹੀ ਉਹ ਮਾਲਵੇ ਦਾ, ਉਹਦੇ ਨਾਲ ਵੀ ਸਾਡੀ ਗੱਲਬਾਤ ਹੋਈ ਆ ਜੀ।
ਕੀ ਫਿਰ ਕੀ? ਹਾਂ,
ਤੇ ਸਾਨੂੰ ਘੱਟੋ ਘੱਟ ਹੀ ਦੋ ਮਹੀਨੇ ਹੋ ਗਏ ਕਹਿੰਦੇ ਕਰਾਉਣੇ ਆ ਅਸੀਂ, ਤੇ ਕੋਈ ਗੱਲ ਸਿਰੇ ਨਹੀਂ ਲੱਗੀ। ਹੁਣ ਅਸੀਂ ਬਸ ਇਹੀ ਕਹਿੰਦੇ ਵੀ ਸਾਡਾ ਸੰਘਰਸ਼ ਅਸੀਂ ਹੋਰ ਤੇਜ਼ ਕਰਨਾ ਚਾਹੁੰਦੇ ਵੀ ਅਸੀਂ ਮੰਗਦੇ ਹੀ ਸਾਡੀ ਜਿਵੇਂ ਲੋਕਲ ਕਮੇਟੀ ਚਲਾਉਂਦੀ ਸੀ ਪਹਿਲਾਂ ਵੀ ਉਵੇਂ ਹੀ ਚੱਲਣਾ ਚਾਹੀਦਾ ਜੀ ਇਹ।
ਕਿਹੜੇ ਕਿਹੜੇ ਪਿੰਡ ਜੁੜੇ ਹੋਏ ਨੇ? ਕੀ ਮੰਗ ਕੀ ਹੈਗੇ ਤੁਹਾਡੇ ਉਹਦੇ?
ਹੁਣ ਇਹ ਸਾਡੇ ਬਜ਼ੁਰਗਾਂ ਨੇ ਮੰਨ ਕੇ ਚੱਲੋ ਜੀ ਗਰਾਹਾਂ ਕਰ ਕਰਕੇ ਬਣਾਇਆ ਜੀ ਉਹ। ਜੇ ਹੁਣ ਮੰਨ ਕੇ ਚੱਲੋ ਸ਼੍ਰੋਮਣੀ ਕਮੇਟੀ ਤੋਂ ਜਿਹੜੇ ਵਾਰਸ ਪੰਜਾਬ ਦੇ ਆਏ ਆ ਜੀ, ਉਹ ਕਹਿੰਦੇ ਵੀ ਅਸੀਂ ਕਬਜ਼ਾ ਕਰਨਾ ਇਹਨਾਂ ਦੇ ਨਿਸ਼ਾਨ ਤੇ ਤੇ ਦਫ਼ਤਰ ਤੇ, ਆਪ ਇਹ ਕਿਵੇਂ ਚੀਕਾਂ ਮਾਰਦੇ ਜੀ ਦੱਸੋ? ਉਵੇਂ ਦੁੱਖ ਸਾਨੂੰ ਲੱਗਦਾ ਜੀ ਇਹਦਾ।
ਇਸ ਗੁਰਦੁਆਰਾ ਸਾਹਿਬ ਨਾਲ ਕਿਹੜੇ ਕਿਹੜੇ ਪਿੰਡ ਜੁੜੇ ਹੋਏ?
ਇਹ ਗੋਨਿਆਣਾ ਕਲਾਂ ਜੀ, ਗੋਨਿਆਣਾ ਖੁਰਦ ਤੇ ਜ- ਜੀਦਾ, ਅਮਰਗੜ੍ਹ, ਘੋਗੜਾ, ਬਲਾੜ ਬਿੰਜੂ ਤੇ ਇਹ ਜੰਡਾਲਾ, ਖੇਮੋਣਾ।
ਸ਼੍ਰੋਮਣੀ ਕਮੇਟੀ ਨੂੰ ਕਿੰਨਾ ਚਿਰ ਹੋ ਗਿਆ ਇੱਥੇ?
ਇਹਨੂੰ
ਇਹਨਾਂ ਨੂੰ ਡੇਢ ਕੁ ਮਹੀਨਾ।
ਮਹੀਨਾ ਸਵਾ ਮਹੀਨਾ ਹੋ ਗਿਆ ਪੂਰਾ।
ਤੁਸੀਂ ਸੜਕ ਜਾਮ ਵੀ ਕਿਤੇ ਰੋਡ ਲਾਇਆ, ਧਰਨਾ ਲਾਇਆ ਸੀ, ਉਦੋਂ ਕੀ ਵਿਸ਼ਵਾਸ ਮਿਲਿਆ ਸੀ?
ਹਾਂਜੀ, ਸਾਨੂੰ ਹੀ ਸਾਨੂੰ ਹੀ ਗੁਰਪ੍ਰੀਤ ਡੀਐਸਪੀ ਸਾਹਿਬ ਕਹਿੰਦੇ ਸੀਗੇ, ਕਹਿੰਦੇ ਸੀ ਅਸੀਂ ਇਨਸਾਫ ਤੁਹਾਨੂੰ ਦਵਾਵਾਂਗੇ, ਸੱਤ ਦਿਨ ਸਾਨੂੰ ਦੇ ਦਿਓ। ਅਸੀਂ ਉਹਦੇ ਕਿਹਾ ਸੀ ਵੀ ਸੱਤਵੇਂ ਦਿਨ ਅਸੀਂ ਧਰਨਾ ਲਾਵਾਂਗੇ। ਸਾਨੂੰ ਉਹ ਕਹਿੰਦੇ ਕਹਿੰਦੇ ਵੀ ਧਰਨਾ ਤੁਸੀਂ ਫੇਰ ਲਾਓ, ਸਾਡੇ ਨਾਲ ਪਹਿਲਾਂ ਮੀਟਿੰਗ ਕਰਕੇ। ਅਸੀਂ ਕਿਹਾ ਠੀਕ ਆ।
ਨਹੀਂ, ਉਹ ਜਨਾ ਗੁਲਾਮੀ ਸੀਗਾ ਜਾਂ ਲਿਖਤੀ ਸੀਗਾ?
ਨਹੀਂ, ਲਿਖਤੀ ਲਿਖ ਕੇ ਨਹੀਂ ਦਿੱਤਾ ਜੀ ਸਾਨੂੰ ਕੁਛ ਵੀ।
ਜ਼ੁਬਾਨੀ ਸੀਗਾ ਜੀ। ਉਹ ਕਹਿੰਦੇ ਸੀ ਵੀ ਅਸੀਂ ਵੀ ਇੱਕ ਹਫ਼ਤੇ ਤੁਹਾਡਾ ਹੱਲ ਕਰਾਂਗੇ, ਤੇ ਉਹਦੇ ਹਲੇ ਤੱਕ ਪ੍ਰਸ਼ਾਸਨ ਨੇ ਕੋਈ ਹੱਲ ਨਹੀਂ ਕਰਿਆ।
ਤੇ ਹਾਂ,
ਹੁਣ ਅਗਲਾ ਐਕਸ਼ਨ ਕੀ ਹੈ ਤੁਹਾਡਾ?
ਸਾਡਾ ਅਗਲਾ ਐਕਸ਼ਨ ਇਹ ਹੈ ਵੀ ਜੇ ਸਾਡੀ ਕੋਈ ਸੁਣਵਾਈ ਪ੍ਰਸ਼ਾਸਨ ਨਹੀਂ ਕਰਦਾ ਜਾਂ ਸਾਡੇ ਲੋਕਲ ਲੀਡਰ ਹੈ ਜਿਵੇਂ ਐਸਜੀਪੀਸੀ ਵਾਲਿਆਂ ਨੇ ਕੋਈ ਸੁਣਵਾਈ ਨਹੀਂ ਕਰੀ, ਤੇ ਹੁਣ ਇਸ ਤੋਂ ਬਾਅਦ ਅਸੀਂ ਅਗਲੇ ਦਿਨਾਂ 'ਚ ਸੰਘਰਸ਼ ਤੇਜ਼ ਕਰਾਂਗੇ, ਧਰਨੇ ਵੀ ਲਾਵਾਂਗੇ, ਜਿੰਨਾ ਸੱਤ ਹੋ ਸਕੇ ਉਹਨਾਂ ਕਰਾਂਗੇ।
ਉਹਨਾਂ ਨੇ ਕਿਸ ਵਜ੍ਹਾ ਨਾਲ ਤੁਹਾਨੂੰ ਕਿਹਾ ਵੀ ਅਸੀਂ ਗੁਰਦੁਆਰੇ ਦੇ ਨਹੀਂ ਜਾਣਗੇ ਆਪਦੇ ਆਪ ਚਲਾਉਣਾ? ਉਹਨਾਂ ਨੇ ਕੀ ਰੀਜ਼ਨ ਦੱਸਿਆ ਸੀ?
ਸਾਨੂੰ ਵੀ ਕੁਛ ਨਹੀਂ। ਸਾਡੇ ਪਿੰਡ ਦੇ ਵਿੱਚ ਨਾ ਜੀ ਪਹਿਲਾਂ ਲੋਕਲ ਕਮੇਟੀ ਬਣੀ ਹੁੰਦੀ ਸੀਗੀ, ਇਹ ਸੈਂਤੀ ਬੰਦੇ ਸੀਗੇ ਸਾਰੇ ਕਮੇਟੀ ਦੇ ਵਿੱਚ। ਜਿਹੜੇ ਬੰਦੇ ਮੂਹਰੇ ਸੀਗੇ, ਮੰਨ ਕੇ ਚਲੋ ਪ੍ਰਧਾਨ ਸਾਡਾ ਜੀ, ਉਹ ਕਦੋਂ ਉਹਦੇ ਨਾਲ ਮਾੜਾ ਮੋਟਾ ਇਹ ਬੋਲਣ ਚੱਲਣ ਲੱਗ ਗਿਆ, ਉਹ ਬੰਦਾ ਨਰਮ ਸੀਗਾ, ਉਹ ਪਾਸੇ ਹੋ ਗਏ ਇਹਨਾਂ ਤੋਂ। ਜਿਹੜੇ ਬੰਦਿਆਂ ਨੇ ਹੁਣ ਸਾਡਾ ਗੁਰਦੁਆਰਾ ਲਿਖ ਕੇ ਦਿੱਤਾ, ਤਿੰਨ ਚਾਰ ਬੰਦੇ ਹੀ ਆ ਜੀ, ਉਹਨਾਂ ਨੇ ਮੰਨ ਕੇ ਚਲੋ ਕੋਈ ਲਿਖ ਕੇ ਦਿੱਤੇ ਸ਼੍ਰੋਮਣੀ ਕਮੇਟੀ ਨੂੰ ਵੀ ਇਹ ਗੁਰਦੁਆਰੇ ਦਾ ਸਾਤੋਂ ਸਾਂਭ ਸੰਭਾਲ ਨਹੀਂ ਹੁੰਦੀ ਤੇ ਵੀ ਇਹ ਅਹ, ਸ਼੍ਰੋਮਣੀ ਕਮੇਟੀ ਸਾਂਭੇ। ਇਹਦੇ ਕਾਰਨ ਹੀ ਉਹਨਾਂ ਨੇ ਆ ਕੇ ਵੀ ਕਬਜ਼ਾ ਕਰਿਆ ਜੀ ਇਹਦੇ।
ਜੀ ਕਿਸੇ ਪ੍ਰਸ਼ਾਸਨ ਦੇ ਅਧਿਕਾਰੀ
ਹਾਂ, ਸਾਰੇ ਪ- ਮਿਲਿਆ ਜੀ, ਸਾਰੇ ਅਧਿਕਾਰੀਆਂ ਨੇ ਮਿਲੇ।
ਜਾਂ?
ਹਾਂ, ਡੀਸੀ ਕੋਲੇ ਹੀ ਮਿਲਿਆ ਜੀ। ਉਹ ਵੀ ਕਹਿੰਦੇ ਕਹਿੰਦੇ ਵੀ ਅਹ, ਅਸੀਂ ਕਰਦੇ ਆ ਤੁਹਾਡਾ ਮਸਲਾ ਹੱਲ, ਪਰ ਕੋਈ ਨਹੀਂ ਸਾਡੀ ਗੱਲ ਸੁਣੀ।
ਐਸਡੀਐਮ ਸਾਹਿਬ ਨੂੰ ਵੀ।
ਐਸਡੀਐਮ ਸਾਹਿਬ ਵੀ ਸੀਗੇ, ਡੀਸੀ ਨੂੰ ਵੀ ਮਿਲਿਆ ਜੀ, ਸਾਰਿਆਂ ਨੂੰ ਮਿਲਿਆ।